ਪੁਲਿਸ ਮੁਲਾਜ਼ਮਾਂ ਨੂੰ ਪੰਜਾਬ ਸਰਕਾਰ ਨੇ ਹਜੇ ਤੱਕ ਤਨਖਾਹ ਨਹੀਂ ਦਿੱਤੀ ਤੇ ਇਸ ਗੱਲ ਨੂੰ ਲੈ ਕੇ ਹੁਣ ਲਗਾਤਾਰ ਪੰਜਾਬ ਸਰਕਾਰ ਸਵਾਲਾਂ ਦੇ ਵਿੱਚ ਘਿਰੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਵਿਰੋਧੀਆਂ ਦੇ ਵੱਲੋਂ ਤਿੱਖੇ ਨਿਸ਼ਾਨੇ ਜਿਹੜੇ ਉਹ ਵੀ ਸਾਧੇ ਜਾ ਰਹੇ ਨੇ। ਤੇ ਜਿਸ ਦੇ ਦੌਰਾਨ ਹੁਣ ਐਮਪੀ ਰਵਨੀਤ ਬਿੱਟੂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਤਿੱਖੇ ਨਿਸ਼ਾਨੇ ਜਿਹੜੇ ਉਹ ਸਾਧੇ ਨੇ। ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਤਾਂ ਕਹਿੰਦੇ ਸੀ ਕਿ ਕਦੇ ਵੀ ਖਜ਼ਾਨਾ ਸਾਡਾ ਖਾਲੀ ਨਹੀਂ ਹੁੰਦਾ ਤੇ ਹੁਣ ਤੁਸੀਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਜਿਹੜੀ ਤਨਖਾਹ ਹੈ ਕਿਉਂ ਨਹੀਂ ਦਿੰਦੇ? ਤੇ ਜਿਸ ਤੋਂ ਬਾਅਦ ਤਿੱਖੇ ਨਿਸ਼ਾਨੇ ਇਸ ਗੱਲ ਦੇ ਉੱਤੇ ਸਾਧੇ ਜਾ ਰਹੇ ਨੇ ਤੇ ਉੱਥੇ ਹੀ ਰਵਨੀਤ ਬਿੱਟੂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਗੱਲ ਨੂੰ ਲੈ ਕੇ ਪਲਟਵਾਰ ਜਿਹੜਾ ਕਿ ਕੀਤਾ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਰਵਨੀਤ ਬਿੱਟੂ ਦਾ ਹੋਰ ਕੀ ਕਹਿਣਾ।
ਇੱਕ ਬਹੁਤ ਹੀ ਅਹਿਮ ਗੱਲ ਜਿਹੜੀ ਲਗਾਤਾਰ ਮੈਂ ਦੇਖ ਰਿਹਾ ਵੀ ਅੱਜ ਇੱਕੀ ਤਰੀਕ ਹੋ ਗਈ ਤੇ ਜਿਹੜੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਇਹ ਕਹਿੰਦੇ ਵੀ ਖਜ਼ਾਨੇ ਭਰਪੂਰ ਨੇ, ਖਜ਼ਾਨਿਆਂ 'ਚ ਕੋਈ ਕਮੀ ਨਹੀਂ ਗੀ ਪੰਜਾਬ ਦੇ, ਪਚਾਸੀ ਹਜ਼ਾਰ ਪੰਜਾਬ ਪੁਲਿਸ ਆ ਜਿਹਦੇ ਵਿੱਚ ਚਾਹੇ ਉਹ ਪੀਏਪੀ ਹੋਏ, ਚਾਹੇ ਉਹ ਕਮਾਂਡੋ ਹੋਏ, ਚਾਹੇ ਪੀਪੀ ਹੋਵੇ, ਚਾਹੇ ਬਾਕੀ ਕਈ ਅਦਾਰੇ ਆ, ਪਚਾਸੀ ਹਜ਼ਾਰ ਟੋਟਲ ਜਿਨ੍ਹਾਂ ਨੇ ਅੱਜ ਇੱਕੀ ਤਰੀਕ 'ਚ ਇੱਕ ਫੁੱਟਿਆ ਪੈਸਾ ਵੀ ਉਹਨਾਂ ਦੇ ਅਕਾਊਂਟ 'ਚ ਨਹੀਂ ਆਇਆ। ਇਹ ਪਹਿਲੀ ਵਾਰ ਹੋਇਆ, ਪੰਜ ਦਸ ਦਿਨ ਤਾਂ ਮੰਨਿਆ ਤਨਖਾਹ ਲੇਟ ਹੋ ਜਾਂਦੀ ਆ, ਪਰ ਇਹ ਜਿਨ੍ਹਾਂ ਨੇ ਪੰਜਾਬ 'ਚ ਅਮਨ ਸ਼ਾਂਤੀ ਬਹਾਲ ਕਰਨੀ ਆ, ਜਿਨ੍ਹਾਂ ਨੇ ਇਲੈਕਸ਼ਨਾਂ ਕਰਾਉਣੀਆਂ, ਫੇਅਰ ਐਂਡ ਫ੍ਰੀ ਇਲੈਕਸ਼ਨਾਂ ਕਰਾਉਣੀਆਂ, ਉਹ ਅੱਜ ਇੰਨਾ ਮਾਨਸਿਕ ਬੋਝ ਥੱਲੇ ਆ। ਆਹੀ ਮਹੀਨੇ ਆ ਜਿਨ੍ਹਾਂ ਨੇ ਆਪਣੇ ਬੱਚਿਆਂ ਦੀਆਂ ਬੁੱਕਸ, ਕਿਤਾਬਾਂ, ਬੈਗ, ਬਸਤੇ, ਉਹਨਾਂ ਦੀਆਂ ਐਡਮਿਸ਼ਨਾਂ ਕਰਾਉਣੀਆਂ ਏ ਤੇ ਉਹ ਇੰਨੇ ਮਾਨਸਿਕ ਤਣਾਅ ਥੱਲੇ ਨੇ ਅੱਜ ਪੰਜਾਬ ਪੁਲਿਸ, ਕਿਉਂਕਿ ਇੱਕੀ ਦਿਨ ਮਹੀਨਾ ਲੰਘ ਚੁੱਕਿਆ। ਪਹਿਲਾਂ ਮਾਰਚ 'ਚ ਜਿਹੜੀ ਆ ਉਹ ਸਾਰੀ ਤਨਖਾਹ ਨਹੀਂ ਮਿਲੀ, ਆ ਦੂਜਾ ਮਹੀਨਾ ਅੱਜ ਇੱਕੀ ਤਰੀਕ ਲੰਘ ਚੱਲੀ ਆ ਜਦੋਂ ਮੈਂ ਇਹ ਅੱਜ ਤੁਹਾਨੂੰ ਇਹ ਸੰਬੋਧਨ ਕਰ ਰਿਹਾ। ਇਸ ਕਰਕੇ ਇਹ ਡਰਾਮਾ ਜਿਹੜਾ ਕਰਦੇ ਆ ਨਾ, ਉਹ ਅੱਜ ਨਿਕਲ ਗਿਆ। ਜੇ ਸੈਂਟਰ ਗਵਰਨਮੈਂਟ ਦੀ ਗੱਲ ਕਰੀਏ, ਮੋਦੀ ਸਾਹਿਬ ਦੀ ਗੱਲ ਕਰੀਏ, ਤੇ ਇੱਕ ਤਰੀਕ ਨੂੰ ਪਹਿਲਾਂ ਸਭ ਦੇ, ਮੈਂ ਆਪਣੇ ਪੈਰਾਮਿਲਟਰੀ ਫੋਰਸਿਸ ਜਾਂ ਜਿੰਨੀ ਸਭ ਨੂੰ ਪੁੱਛਿਆ, ਇੱਕ ਤਰੀਕ ਨੂੰ ਜਿਹੜੀ ਆ ਉਹ ਤਨਖਾਹ ਪਹੁੰਚ ਜਾਂਦੀ ਆ। ਪਰ ਬਹੁਤ ਮਾੜੀ ਗੱਲ ਆ, ਅੱਜ ਬਹੁਤ ਟੈਨਸ਼ਨ ਦੇ ਵਿੱਚ ਜਿਹੜੀ ਉਹ ਸਾਰੀ ਪੰਜਾਬ ਪੁਲਿਸ ਡਿਊਟੀ ਕਰ ਰਹੀ ਆ। ਮੇਰੀ ਬੇਨਤੀ ਆ, ਕਿਉਂਕਿ ਹੋਮ ਮਹਿਕਮਾ, ਹੋਮ ਮਿਨਿਸਟਰੀ, ਚੀਫ ਮਿਨਿਸਟਰ ਸਾਹਿਬ ਕੋਲ ਆਪ ਕੋਲ ਆ, ਜੇ ਤੁਸੀਂ ਚਾਹੁੰਦੇ ਹੋ ਵੀ ਪੰਜਾਬ ਪੁਲਿਸ ਆਪਣਾ ਚੰਗਾ ਲਾਅ ਐਂਡ ਆਰਡਰ ਮੇਨਟੇਨ ਕਰੇ, ਪੀਸਫੁਲ ਇਲੈਕਸ਼ਨਾਂ ਕਰਾਵੇ, ਤੇ ਉਹਨਾਂ ਦਾ ਜਿਹੜਾ ਬੋਝ ਆ ਉਹ ਹਲਕਾ ਕਰੋ। ਬੱਚੇ ਜਿਹੜੇ ਆ ਉਹਨਾਂ ਦੇ ਉਹ ਸਕੂਲਾਂ ਦੀ ਐਡਮਿਸ਼ਨਾਂ ਤੋਂ, ਕਾਲਜ ਦੀਆਂ ਐਡਮਿਸ਼ਨਾਂ ਤੋਂ ਵਾਂਝੇ ਰਹਿ ਰਹੇ ਆ। ਸਿਰਫ ਇੱਕ ਤੁਹਾਡੀ ਇਸ ਕਰਕੇ ਵੀ ਤੁਸੀਂ ਗੱਲਾਂ ਬੜੀਆਂ ਬੜੀਆਂ ਕਰਨੀਆਂ ਏ ਤੇ ਜਿਵੇਂ ਕਹਿੰਦੇ ਕਰਦੇ ਮੇਲਾ ਮੇਲਾ ਖੈਣੀ ਕੋਲ ਧੇਲਾ, ਅੱਜ ਉਹ ਗੱਲ ਸਾਬਤ ਹੋ ਗਈ। ਇਸ ਕਰਕੇ ਜਲਦੀ ਤੋਂ ਜਲਦੀ ਮੇਰੀ ਪੁਰਜੋਰ ਤੁਹਾਨੂੰ ਅਪੀਲ ਆ, ਡਿਮਾਂਡ ਆ ਵੀ ਪੰਜਾਬ ਪੁਲਿਸ ਦੀ ਪਚਾਸੀ ਹਜ਼ਾਰ ਜਿਹੜਾ ਮੁਲਾਜ਼ਮ ਆ, ਉਹਦੀ ਜਲਦੀ ਤੋਂ ਜਲਦੀ ਤਨਖਾਹ ਜਿਹੜੀ ਉਹ ਰਿਲੀਜ਼ ਕਰੋ। ਆਫੀਸਰ ਤਾਂ ਬਹੁਤ ਥੋੜੇ ਹੁੰਦੇ ਆ, ਉਹਨਾਂ ਦੀ ਪੇ ਆ ਜਿਹੜੀ, ਉਹਨਾਂ ਦੀ ਤਨਖਾਹ ਤਾਂ ਆ ਜਾਂਦੀ ਆ। ਇਹ ਥੱਲੇ ਜਿਹੜਾ ਵੀ ਪਚਾਸੀ ਹਜ਼ਾਰ ਮੁਲਾਜ਼ਮ ਆ, ਉਹਦਾ ਇੱਕ ਰੁਪਈਆ ਵੀ ਜਿਹੜਾ ਅੱਜ ਇੱਕੀ ਤਰੀਕ ਤੱਕ ਨਹੀਂ ਆਇਆ। ਇਸ ਕਰਕੇ ਜੇ ਕੋਈ ਗੱਲ ਹੁੰਦੀ ਆ, ਉਹਦੀ ਜ਼ਿੰਮੇਵਾਰੀ ਸੀਐਮ ਸਾਹਿਬ ਤੁਹਾਡੀ ਹੋਏਗੀ।